ਪੇਸ਼ ਹੈ ਅਮਰਜੀਤ ਸਿੰਘ ਮਾਨ ਦੀ ਕਹਾਣੀ ਜੰਗਾਲਿਆ ਸਰੀਆ। ਜੇ ਆ ਜੱਟਾਂ ਵਰਗੀ ਦੇਹ ਹੋਵੇ ਨਾ, ਧਰਤੀ ਨੂੰ ਪਾੜ ਲਾ ਦਿਆਂ। ਚਾਹ ਪੀਂਦਿਆਂ ਉਸਨੇ ਮੈਨੂੰ ਦੇਖ ਕੇ ਨਾਲ ਦੇ ਮਜ਼ਦੂਰ ਦੇ ਕੂਹਣੀ ਮਾਰੀ। ਉਸ ਦੇ ਬੋਲਾਂ ਵਿੱਚ ਲੋਹੜੇ ਦਾ ਆਤਮ ਵਿਸ਼ਵਾਸ ਸੀ। ਮੈਨੂੰ ਕੋਈ ਜਵਾਬ ਨਾ ਸੁੱਝਿਆ। ਇਸ ਅਣਹੋਣੀ ਗੱਲ ਦਾ ਕੋਈ ਜਵਾਬ ਹੋ ਵੀ ਨਹੀਂ ਸਕਦਾ। ਬਦਲੇ ਵਿੱਚ ਮੈਂ ਸਿਰਫ ਮੁਸਕਰਾ ਪਿਆ। ਇਹ ਮੁਕੰਦਾ ਸੀ। ਸਾਡੀ ਗਲੀ ਵਿੱਚ ਨਾਲੀਆਂ ਬਣ ਰਹੀਆਂ ਸਨ। ਮੈਂ ਦੇਖਣ ਚਲਾ ਗਿਆ। ਮੁਕੰਦਾ ਮਿਸਤਰੀ ਦੇ ਨਾਲ ਮਜ਼ਦੂਰੀ ਕਰ ਰਿਹਾ ਸੀ। ਪਤਲਾ ਸਰੀਰ, ਲੰਬਾ ਕੱਦ, ਪਰਨੇ ਵਿੱਚੋਂ ਖਿੱਲਰੀਆਂ ਜਟੂਰੀਆਂ, ਬਿਨਾਂ ਕਤਰੀ ਖਿੰਡੀ ਪੁੰਡੀ ਦਾੜ੍ਹੀ, ਸੁੱਕੇ ਕਾਲੇ ਚਿਹਰੇ ਤੇ ਵੱਡੀਆਂ ਵੱਡੀਆਂ ਚਿੱਟੀਆਂ ਅੱਖਾਂ ਚਮਕ ਰਹੀਆਂ ਸਨ। ਘਸਿਆ ਬੇਮੇਚ ਪਜਾਮਾ ਜਿਵੇਂ ਕਿਸੇ ਦੀ ਉਤਰਨ ਪਾਈ ਹੋਵੇ। ਕਬੀਲਦਾਰੀ 'ਚ ਪਏ ਹੋਇਆਂ ਦੀ ਅੱਜ ਸਾਡੀ ਪਹਿਲੀ ਮੁਲਾਕਾਤ ਸੀ। ਮੁਕੰਦਾ ਮੇਰਾ ਚੌਥੀ ਜਮਾਤ ਵੇਲੇ ਦਾ ਆੜੀ ਸੀ। ਮੈਨੂੰ ਕੱਲ੍ਹ ਦੀਆਂ ਗੱਲਾਂ ਵਾਂਗ ਯਾਦ ਹੈ। ਉਦੋਂ ਦੂਰਦਰਸ਼ਨ ਤੇ ਰਮਾਇਣ ਚੱਲਦੀ ਹੁੰਦੀ। ਸਾਰੇ ਪਿੰਡ ਵਿੱਚ ਦੋ ਚਾਰ ਟੈਲੀਵਿਜ਼ਨ ਹੁੰਦੇ ਸੀ। ਮੁਕੰਦਾ ਆਪਦੇ ਗੁਆਂਢੀ ਸੂਬੇਦਾਰ ਦੇ ਘਰ ਰਮਾਇਣ ਦੇਖਦਾ। ਉਹ ਦੂਜੇ ਦਿਨ ਸਕੂਲ 'ਚ ਆ ਕੇ ਸਾਰੀ ਜਮਾਤ ਨੂੰ ਰਮਾਇਣ ਸੁਣਾਉਂਦਾ। ਜਮਾਤ ਭੈਣ ਜੀ ਦੇ ਸਬਕ ਨਾਲੋਂ ਵੱਧ ਧਿਆਨ ਨਾਲ ਮੁਕੰਦੇ ਤੋਂ ਰਮਾਇਣ ਸੁਣਦੀ। ਮੈਂ ਤੇ ਮੁਕੰਦੇ ਨੇ ਪੰਜਵੀਂ ਜਮਾਤ ਵਿੱਚ ਹੀ ਛੇਵੀਂ ਵਾਲਾ ਅੰਗਰੇਜ਼ੀ ਦਾ ਕਾਇਦਾ ਪੜ੍ਹ ਲਿਆ ਸੀ। ਪੰਜਵੀਂ ਵਿੱਚੋਂ ਉਸ ਜਮਾਤ 'ਚੋਂ ਫਸਟ ਆਇਆ। ਮਾੜੇ ਭਾਗੀਂ ਛੇਵੀਂ ਦੇ ਪਹਿਲੇ ਦਿਨ ਹੀ ਮੁਕੰਦਾ ਇੱਕ ਬਾਲ ਮਨੋਵਿਗਿਆਨ ਤੋਂ ਕੋਰੇ ਮਾਸਟਰ ਦੀ ਕੁੱਟ ਦਾ ਸ਼ਿਕਾਰ ਹੋ ਗਿਆ। ਉਸ ਦੇ ਮਨ ਵਿੱਚ ਮਾਸਟਰ ਦਾ ਡਰ ਬੈਠ ਗਿਆ। ਡਰਦਾ ਉਹ ਸਕੂਲ ਛੱਡ ਗਿਆ। ਪੜ੍ਹਾਈ ਛੁੱਟਣ ਤੋਂ ਦੋ ਕੁ ਮਹੀਨਿਆਂ ਬਾਅਦ ਉਹ ਸਾਡੇ ਗੁਆਂਢੀਆਂ ਦੇ ਘਰ ਪਾਲੀ ਆ ਲੱਗਿਆ ਸੀ। ਅਸੀਂ ਵੱਡੇ ਹੁੰਦੇ ਗਏ। ਮੈਂ ਫੌਜ 'ਚ ਭਰਤੀ ਹੋ ਗਿਆ। ਪਾਲੀ ਰਲਦਾ ਰਲਦਾ ਉਹ ਦਿਹਾੜੀ ਕਰਨ ਲੱਗ ਪਿਆ ਹੋਵੇਗਾ। ਨਾ ਜੇ ਤੇਰੀ ਦੇਹ ਬਾਈ ਵਰਗੀ ਹੁੰਦੀ, ਫੇਰ ਤੈਨੂੰ ਸਰੀਆ ਕਿਹਨੇ ਕਹਿਣਾ ਸੀ? ਸਾਥੀ ਮਜ਼ਦੂਰ ਨੇ ਮੁਕੰਦੇ ਨੂੰ ਟਕੋਰ ਕੀਤੀ। ਉਸ ਵੱਲ ਵੱਡੀਆਂ ਵੱਡੀਆਂ ਅੱਖਾਂ ਕੱਢਦਾ ਮੁਕੰਦਾ ਮੈਨੂੰ ਮੁਖਾਤਬ ਹੋਇਆ। ਹੁਣ ਤਾਂ ਫੌਜੀਆ ਰਿਟਾਇਰਮੈਂਟ ਨੇੜੇ ਹੀ ਹੋਊ। ਮੈਂ ਕੁਝ ਬੋਲਦਾ ਇਸ ਤੋਂ ਪਹਿਲਾਂ ਉਸ ਨੂੰ ਮਿਸਤਰੀ ਦੀ ਆਵਾਜ਼ ਵੱਜ ਗਈ। ਉਹ ਬਰੇਤੀ ਨਾਲ ਬਾਟੀ ਮਾਂਜਦਾ ਮਸਾਲੇ ਵਾਲੇ ਘਾਣ ਵੱਲ ਤੁਰ ਪਿਆ। ਮੁਕੰਦੇ, ਅੱਜ ਦੁਪਹਿਰੇ ਰੋਟੀ ਇੱਥੇ ਹੀ ਖਾ ਲਈਂ, ਨਾਲੇ ਗੱਲਾਂ ਕਰਾਂਗੇ।
ਦੁਪਹਿਰੇ ਖਾਣੇ ਮਗਰੋਂ ਆਰਾਮ ਦੇ ਪਲਾਂ ਵਿੱਚ ਸਾਡੀ ਗੱਲਬਾਤ ਦਾ ਮੁਹਾਨ ਮਜ਼ਦੂਰੀ ਤੇ ਨਸ਼ੇ ਵਰਗੇ ਵਿਸ਼ੇ ਵੱਲ ਚਲਾ ਗਿਆ। ਮਕੰਦਾ ਅਜਿਹੇ ਮਜ਼ਦੂਰਾਂ ਨੂੰ ਨਫ਼ਰਤ ਕਰਦਾ ਸੀ ਜਿਹੜੇ ਸਾਰਾ ਦਿਨ ਕੀਤੀ ਹੱਡ ਭੰਨਵੀਂ ਕਮਾਈ ਦਾ ਪੈਸਾ ਨਸ਼ਿਆਂ ਦੀ ਨਾਲੀ ਵਿੱਚ ਰੋੜ੍ਹ ਦਿੰਦੇ। ਘਰਾਂ ਵਿੱਚ ਜਵਾਕਾਂ ਲਈ ਰੋਟੀ ਦੀ ਜ਼ਿੰਮੇਵਾਰੀ ਔਰਤਾਂ ਸਿਰ ਆ ਪੈਂਦੀ ਹੈ। ਉਹ ਬੋਲਿਆ, ਵਿੱਚ ਵਿੱਚ ਇਹੋ ਜਿਹੇ ਵੀ ਨੇ ਜੋ ਇੱਕ ਪੈਕਟ ਭੁੱਕੀ ਦਾ ਦੋ ਦਿਨਾਂ 'ਚ ਖਤਮ ਕਰ ਦਿੰਦੇ ਨੇ। ਆਥਣੇ ਬੋਤਲ ਦਾਰੂ ਦੀ, ਬੋਤੇ ਵਾਂਗੂ ਆਪਦਾ ਲੱਧਾ ਆਪ ਹੀ ਖਾ ਜਾਂਦੇ ਨੇ। ਤੇ ਤੂੰ? ਪੰਜਾਹ ਦਾ ਨੋਟ ਤਾਂ ਮੈਂ ਵੀ ਲਾ ਦਿੰਨਾ, ਦੁੱਧ ਲੈ ਜਾਨਾ, ਅੱਧਾ ਮੇਰਾ ਤੇ ਬਾਕੀ ਸਾਰਿਆਂ ਦਾ। ਮਕੰਦਾ ਜ਼ਿਮੀਂਦਾਰਾਂ ਨਾਲ ਸਾਲ ਦੇ ਠੇਕੇ ਤੇ ਪੱਕਾ ਲੱਗਣ ਨੂੰ ਵੀ ਚੰਗਾ ਨਹੀਂ ਸਮਝਦਾ। ਉਹ ਬੋਲਿਆ, ਫੌਜੀਆ, ਜਿਹਦਾ ਸਰਦਾ ਉਹ ਕਿਉਂ ਮਾਰੇ ਜੱਟਾਂ ਦੀਆਂ ਖੁਰਲੀਆਂ 'ਚ ਹੱਥ? ਉਧਰ ਦਿਨ ਰਾਤ ਦਾ ਕੰਮ, ਗੁਲਾਮੀ ਅੱਡ, ਦਿਹਾੜੀ ਲੋਟ ਆ, ਰੋਜ਼ ਦੀ ਰੋਜ਼ ਕਮਾਈ, ਰੋਜ਼ ਦੀ ਰੋਜ਼ ਖਰਚ, ਕੰਮ ਵਾਲਾ ਬੰਦਾ ਭੁੱਖਾ ਨਹੀਂ ਮਰਦਾ। ਮੈਨੂੰ ਮਕੰਦੇ ਦਾ ਫਲਸਫਾ ਵਧੀਆ ਲੱਗਿਆ। ਉਸ ਦੀ ਜ਼ਿੰਦਗੀ ਦਾ ਤੋਰੂਆ ਸ਼ਾਂਤ ਵਹਿੰਦੀ ਨਦੀ ਵਾਂਗ ਵਧੀਆ ਚੱਲੀ ਜਾਂਦਾ ਸੀ। ਪੁੱਛਣਾ ਤਾਂ ਮੈਂ ਸਰੀਏ ਵਾਲੀ ਟਿੱਪਣੀ ਬਾਰੇ ਵੀ ਚਾਹੁੰਦਾ ਸੀ, ਪਰ ਕੁਝ ਸੋਚ ਕੇ ਚੁੱਪ ਕਰ ਗਿਆ। ਮੈਂ ਪੈਨਸ਼ਨ ਹੋ ਕੇ ਆ ਗਿਆ। ਘਰ ਦੀ ਮੁਰੰਮਤ ਲਈ ਮਿਸਤਰੀ ਲਾ ਲਿਆ। ਇੱਕ ਦਿਨ ਮਿਸਤਰੀ ਨਾਲ ਲੱਗੇ ਮਜ਼ਦੂਰਾਂ ਵਿੱਚੋਂ ਇੱਕ ਨਾ ਆਇਆ। ਉਹ ਲੇਬਰ ਚੌਂਕ ਚੋਂ ਮਕੰਦੇ ਨੂੰ ਲੈ ਆਇਆ। ਮੈਨੂੰ ਮਕੰਦਾ ਪਹਿਲਾਂ ਨਾਲੋਂ ਨਿੱਘਰਿਆ ਜਾਪਿਆ। ਉਸ ਵਿੱਚ ਪਹਿਲਾਂ ਵਾਲਾ ਤਾ-ਤੰਤ ਨਹੀਂ ਸੀ। ਹਾਲਤ ਪਹਿਲਾਂ ਨਾਲੋਂ ਵੀ ਤਰਸਯੋਗ, ਪਰ ਵਿਸ਼ਵਾਸ ਪਹਿਲਾਂ ਵਾਲਾ ਹੀ ਸੀ, ਧਰਤੀ ਨੂੰ ਪਾੜ ਲਾ ਦੇਣ ਵਾਲਾ। ਮੈਨੂੰ ਦੇਖਦਿਆਂ ਹੀ ਉਹ ਬੋਲਿਆ, ਕਿਵੇਂ ਆ ਫੌਜੀਆ, ਮੁੜ ਆਇਆ ਜਵਾਕਾਂ 'ਚ ਸੁੱਖੀਂ ਸਾਂਦੀਂ? ਬਿਨਾਂ ਕੋਈ ਜਵਾਬ ਦਿੱਤਿਆਂ ਮੈਂ ਉਸ ਦਾ ਹਾਲ ਚਾਲ ਪੁੱਛ ਲਿਆ। ਤੇਰੇ ਸਾਹਮਣੇ ਖੜ੍ਹਾਂ, ਸਾਲਮ ਸਬੂਤਾ, ਊਂ ਚਿੱਬ ਜੇ ਤਾਂ ਪੈ ਗਏ ਇੱਕ ਦੋ। ਮਕੰਦੇ ਦੇ ਬੋਲਾਂ ਵਿੱਚ ਪੂਰੀ ਰੜਕ ਸੀ। ਚਾਹ ਤੋਂ ਪਹਿਲਾਂ ਪਾਣੀ ਪੀਂਦਿਆਂ ਉਸਨੇ ਜੇਬ 'ਚ ਹੱਥ ਮਾਰਿਆ। ਗੋਲੀਆਂ ਦੇ ਇੱਕ ਪੱਤੇ 'ਚੋਂ ਦੋ ਗੋਲੀਆਂ ਦਾ ਫੱਕਾ ਮਾਰਿਆ। ਮੈਨੂੰ ਹੈਰਾਨੀ ਹੋਈ। ਮੈਂ ਉਸ ਤੋਂ ਪੱਤਾ ਫੜ ਲਿਆ। ਦਵਾਈ ਦਾ ਨਾਂ ਪੜ੍ਹ ਕੇ ਮੈਂ ਉਸ ਦੇ ਸਰੀਰ ਵੱਲ ਧਿਆਨ ਨਾਲ ਝਾਕਿਆ। ਭਾਰ ਪੰਜਾਹ ਕਿੱਲੋ ਤੋਂ ਘੱਟ ਹੀ ਹੋਣਾ। ਮੈਂ ਦੇਖਿਆ ਇਹ ਦਵਾਈਆਂ ਹੱਡੀਆਂ ਦੇ ਗੰਭੀਰ ਦਰਦ ਵਾਲੇ ਮਰੀਜ਼ਾਂ ਲਈ ਹੁੰਦੀ ਹੈ।
ਉਹ ਵੀ ਚੌਵੀ ਘੰਟਿਆਂ ਵਿੱਚ ਇੱਕ ਗੋਲੀ। ਤੈਨੂੰ ਇਹਨਾਂ ਦੀ ਲੋੜ ਕਦੋਂ ਤੋਂ ਪੈ ਗਈ ਮਕੰਦਿਆ? ਮੇਰੇ ਕੋਲੋਂ ਪੁੱਛੇ ਬਿਨਾਂ ਨਾ ਰਿਹਾ ਗਿਆ। ਬਸ ਫੌਜੀਆ, ਹਾਲਾਤ ਕਦੋਂ ਬਦਲਦੇ ਆ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਬੰਦਾ ਕੁਛ ਦਾ ਕੁਛ ਬਣ ਜਾਂਦਾ। ਸਵੇਰੇ ਸਵੇਰੇ ਹੀ ਦੋ, ਫੇਰ ਸ਼ਾਮ ਤੱਕ ਤਾਂ ਹੁਣ ਤਾਂ ਘਟ ਗਿਆ ਪਹਿਲਾਂ ਨਾਲੋਂ, ਫੇਰ ਵੀ ਮੈਂ ਜ਼ੋਰ ਪਾਇਆ। ਬਸ ਦੋ ਕੁ ਪੱਤੇ, ਮਕੰਦਾ ਸਹਿਜਤਾ ਨਾਲ ਬੋਲਿਆ। ਵੀਹ ਗੋਲੀਆਂ? ਮੇਰਾ ਮੂੰਹ ਅੱਡਿਆ ਗਿਆ। ਚੱਲ ਵੀ ਸਰੀਆ, ਮਸਾਲਾ ਰਲਾ ਹਿੰਮਤ ਨਾਲ, ਉਸ ਨੂੰ ਮਿਸਤਰੀ ਨੇ ਹਾਕ ਮਾਰ ਲਈ। ਮੈਂ ਸੋਚ ਰਿਹਾ ਸੀ, ਜੇ ਘਟ ਗਿਆ ਕਹਿ ਕੇ ਇੰਨੀਆਂ ਗੋਲੀਆਂ ਖਾ ਜਾਂਦਾ ਤਾਂ ਵੱਧ ਵੇਲੇ ਕਿੰਨੀਆਂ? ਮੇਰੀ ਸੋਚ ਕੰਬ ਗਈ। ਇਹ ਤੀਲਾ ਬਣਿਆ ਪਿੰਜਰ ਸਰੀਰ ਸਹਾਰ ਕਿਵੇਂ ਸਕਦਾ? ਪਰ ਕਿਤੇ ਸੁਣਿਆ ਸੀ ਕਿ ਨਸ਼ਿਆਂ ਦਾ ਅਸਰ ਵੀ ਖੂਨ ਤੇ ਚਰਬੀ ਨਾਲ ਹੀ ਹੁੰਦਾ ਹੈ। ਮਕੰਦੇ ਦੀਆਂ ਹੱਡੀਆਂ ਤੇ ਤਾਂ ਮਾਸ ਵੀ ਪੂਰਾ ਨਹੀਂ ਸੀ। ਸਰੀਆ, ਮਕੰਦੇ ਦਾ ਨਾਂ ਮੈਨੂੰ ਕੁਝ ਸਮਝ ਨਹੀਂ ਸੀ ਲੱਗ ਰਹੀ। ਮਕੰਦੇ ਤੋਂ ਹੀ ਇਸ ਬਾਰੇ ਪੁੱਛਣਾ ਮੈਂ ਠੀਕ ਨਾ ਸਮਝਿਆ। ਮਕੰਦਿਆ, ਦੁਪਹਿਰੇ ਇੱਥੇ ਹੀ ਰਹਿ ਪਈਂ। ਚਾਹ ਵਾਲੇ ਭਾਂਡੇ ਸੰਭਾਲਣ ਜਾਂਦਿਆਂ ਮੈਂ ਉਹਨੂੰ ਕਹਿ ਰਿਹਾ ਸੀ। ਕੋਈ ਨਹੀਂ ਫੌਜੀਆ, ਆਥਣੇ ਰੰਬ ਦਾ ਸਵਾਦ ਵੀ ਦੇਖਾਂਗੇ। ਮੈਂ ਮੁਸਕਰਾ ਕੇ ਸਹਿਮਤੀ ਦੇ ਦਿੱਤੀ। ਦੁਪਹਿਰੇ ਮਕੰਦੇ ਦੇ ਨਾਲ ਇੱਕ ਹੋਰ ਮਜ਼ਦੂਰ ਵੀ ਮੇਰੇ ਕੋਲ ਰਹਿ ਪਿਆ। ਮੈਂ ਗੱਲ ਚਲਾ ਲਈ। ਮਕੰਦਿਆ, ਪਹਿਲਾਂ ਤਾਂ ਉਹ ਹਾਲਾਤ ਦੱਸ ਯਾਰ, ਜਿਨ੍ਹਾਂ ਨੇ ਤੇਰੇ ਕਹਿਣ ਮੁਤਾਬਕ ਚਿੱਬ ਜੇ ਪਾਤੇ ਤੇ ਤੂੰ ਸੁੱਕੇ ਤੇ ਗਿੱਲੇ ਮਾਲ ਪੱਤੇ ਛਕਣ ਲੱਗ ਪਿਆ। ਦੇਖ ਫੌਜੀਆ, ਊਂ ਤਾਂ ਕਹਿੰਦੇ ਨੇ ਕਿਸੇ ਦੀ ਦੁੱਖ ਦੀ ਰਗ ਨਾ ਹੀ ਛੇੜੀਏ ਤਾਂ ਚੰਗਾ, ਪਰ ਹੁਣ ਤੂੰ ਹੱਥ ਲਾ ਹੀ ਦਿੱਤਾ ਤਾਂ ਸੁਣ। ਮਕੰਦੇ ਨੇ ਰੋਟੀ ਵਾਲਾ ਹੱਥ ਧੋ ਕੇ ਮੂੰਹ ਉੱਤੋਂ ਦੀ ਫੇਰ ਲਿਆ। ਨਿੱਕੀਆਂ ਮੋਟੀਆਂ ਔਕੜਾਂ ਨੂੰ ਤਾਂ ਆਪਾਂ ਦਵਾਲ ਹੀ ਨਹੀਂ ਸੀ, ਪਰ ਇੱਕ ਵੱਡੀ ਢਿੱਗ ਡਿੱਗ ਪਈ। ਬੁੜ੍ਹਾ ਬਿਮਾਰ ਰਹਿਣ ਲੱਗ ਪਿਆ। ਚੈੱਕ ਕਰਾਇਆ ਤਾਂ ਕਾਲੇ ਮੂੰਹ ਵਾਲਾ ਨਿਕਲ ਆਇਆ। ਨਾਂ ਲੈਂਦਿਆਂ ਵੀ ਡਰ ਲੱਗਦਾ। ਬਸ ਫਿਰ ਦਿਹਾੜੀ ਟੁੱਟਣ ਲੱਗ ਪਈ। ਸਵਾ ਸਾਲ ਸਾਲ ਬੀਕਾਨੇਰ, ਸਾਲ ਸਵਾ ਸਾਲ ਬੀਕਾਨੇਰ ਬਾਹਰਲਾ ਘਰ ਬਣਾ ਲਿਆ। ਮਕੰਦੇ ਦੀ ਆਵਾਜ਼ ਕੰਬ ਗਈ ਸੀ। ਸਾਹ ਲੈ ਕੇ ਉਹ ਦੁਬਾਰਾ ਬੋਲਿਆ, ਪੈਸਿਆਂ ਨੂੰ ਕਿਸੇ ਪਾਸੇ ਹੱਥ ਨਾ ਪਿਆ। ਚਾਰ ਮੰਜਿਆਂ ਦਾ ਖੋਲਾ ਗਹਿਣੇ ਟਿਕ ਗਿਆ। ਕਦੇ ਜੱਟਾਂ ਦੀਆਂ ਖੁਰਲੀਆਂ 'ਚ ਹੱਥ ਮਾਰਨ ਵਾਲਿਆਂ ਨੂੰ ਝੇਡਾਂ ਕਰੀਦੀਆਂ ਸੀ। ਆਪ ਨੂੰ ਵੀ ਉਹੀ ਕੰਮ ਕਰਨਾ ਪੈ ਗਿਆ। ਕਿਸੇ ਦੇ ਕਹੇ ਕਹਾਏ ਵੱਡਿਆਂ ਨਾਲ ਸਾਲ ਭਰ ਦੀ ਗੱਲ ਕਰਕੇ ਸਾਰੇ ਪੈਸੇ ਪਹਿਲਾਂ ਫੜ ਲਏ। ਉਹ ਵੀ ਬੀਕਾਨੇਰ ਵਾਲੀ ਗੱਡੀ ਉਡਾ ਕੇ ਲੈ ਗਈ। ਆਖਰ ਬਾਪੂ ਦਾ ਭੌਰ ਤਾਂ ਉਡਾਰੀ ਮਾਰ ਗਿਆ, ਪਰ ਮੈਨੂੰ ਵੱਡਿਆਂ ਦਾ ਬੰਧੂਆ ਬਣਾ ਗਿਆ। ਓਹੋ, ਨਾਲ ਦੇ ਮਜ਼ਦੂਰ ਨੇ ਲੰਬਾ ਸਾਹ ਲਿਆ। ਜਦੋਂ ਵੀ ਡੇਗ ਆਉਂਦੀ ਆ, ਚਾਰ ਚੁਫੇਰਿਓਂ ਆਉਂਦੀ ਆ।
ਘਰੋਂ ਮੈਨੂੰ ਚਾਹ ਲੈ ਕੇ ਜਾਣ ਦੀ ਆਵਾਜ਼ ਵੱਜ ਗਈ। ਮੇਰੇ ਮੁੜਦਿਆਂ ਤੱਕ ਮਕੰਦਾ ਦੋ ਗੋਲੀਆਂ ਹੋਰ ਹੱਥ ਤੇ ਧਰੀ ਬੈਠਾ ਸੀ। ਇਹਨਾਂ ਦੀ ਲਤ ਕਿਵੇਂ ਲੱਗ ਗਈ? ਮੈਂ ਉਸ ਨੂੰ ਹੋਰ ਕੁਰੇਦਿਆ। ਇਹ ਵੀ ਦੱਸਦਾ। ਆਖ ਮਕੰਦੇ ਨੇ ਫੱਕਾ ਮਾਰ ਪਾਣੀ ਦੀ ਬਾਟੀ ਮੂੰਹ ਨੂੰ ਲਾ ਲਈ। ਵੱਡਿਆਂ ਦਾ ਕੰਮ ਤਾਂ ਸਾਰਿਆਂ ਨੂੰ ਪਤਾ ਹੀ ਆ। ਵੱਡਾ ਕਦੇ ਇੱਕ ਖੇਤ, ਕਦੇ ਦੂਜੇ, ਡੰਡੀਓਂ ਡੰਡੀ, ਰਾਹੇ ਰਾਹ, ਉੱਨੀ ਵੀਹ ਘੰਟੇ ਕੰਮ। ਪਹਿਲਾਂ ਤਾਂ ਮੈਂ ਡਟਿਆ ਰਿਹਾ। ਮੂਹਰੇ ਜੀਰੀ ਦਾ ਸੀਜ਼ਨ ਆ ਗਿਆ। ਮੈਂ ਵੀ ਬੰਦਾ ਹੀ ਆ, ਟੁੱਟ ਗਿਆ। ਨੇਕ ਵੱਡਾ ਜਦੋਂ ਭੁੱਕੀ ਖਾਣ ਲੱਗਿਆ, ਮੈਂ ਵੀ ਮੂਹਰੇ ਤਲੀ ਕਰਤੀ। ਜੱਕੋ ਤਕੀ 'ਚ ਉਹਨੇ ਦੋ ਚਮਚੇ ਪਾਤੇ। ਪਹਿਲੀ ਵਾਰ ਕੋਈ ਨਸ਼ਾ ਖਾਧਾ ਸੀ। ਤਰਾਰਾ ਵੱਜ ਗਿਆ। ਮਕੰਦੇ ਨੇ ਚਾਹ ਦੀ ਘੁੱਟ ਭਰ ਲਈ। ਉਸ ਦੇ ਚਿਹਰੇ ਤੇ ਹੁਣ ਵੀ ਰੌਣਕ ਆ ਗਈ ਸੀ। ਉਹ ਬੋਲੀ ਗਿਆ, ਜੀਰੀ ਦੇ ਸੀਜ਼ਨ ਤੱਕ ਤਾਂ ਉਹ ਖਵਾਈ ਗਿਆ। ਮਗਰੋਂ ਕਹਿੰਦਾ ਤੇਰੇ ਨਾਂ ਲਿਖਿਆ ਕਰਾਂਗੇ। ਮੈਂ ਦੋ ਕੁ ਦਿਨ ਤਾਂ ਨਾ ਖਾਧੀ, ਫੇਰ ਲੱਗ ਪਏ ਹੱਡ ਗੋਡੇ ਕਿੜਕਿੜ ਕਰਨ। ਪਾਣੀ ਵਾਲਾ ਡੱਬਾ ਵੀ ਹੱਥ 'ਚ ਹੀ ਰਿਹਾ। ਛੇਕੜ ਨੇਕ ਨੂੰ ਕਹਿਣਾ ਪਿਆ ਵੀ ਲਿਖ ਲਿਆ ਕਰ। ਬਸ ਫੇਰ ਭੁੱਕੀ ਖਾਣ ਲੱਗ ਪਈ ਮੈਨੂੰ। ਉਹ ਬਾਟੀ ਮਾਂਜਣ ਲਈ ਉੱਠਿਆ। ਢੀਚਕ ਮਾਰ ਕੇ ਤੁਰਦੇ ਨੂੰ ਮੈਂ ਫੇਰ ਪੁੱਛ ਲਿਆ, ਤੇ ਆ ਲੰਗੜਾ ਮੋਰ ਕਿਵੇਂ ਬਣ ਗਿਆ? ਇਹ ਵੀ ਫੌਜੀਆ ਵੱਡਿਆਂ ਦੀ ਮਿਹਰਬਾਨੀ ਆ। ਖੇਤ ਮੋਟਰ 'ਚ ਕਰੰਟ ਆਉਣ ਲੱਗ ਪਿਆ। ਮੈਂ ਤੇ ਦੂਜੇ ਸੀਰੀ ਨੇ ਕਈ ਵਾਰ ਮੁਰੰਮਤ ਵਾਸਤੇ ਕਿਹਾ ਵੀ, ਅਗਲਿਆਂ ਨੂੰ ਕਿਹੜਾ ਆਪ ਨੂੰ ਝਟਕਾ ਲੱਗਣਾ ਸੀ। ਅਸੀਂ ਠਹਿਰੇ ਸੀਰੀ ਨੌਕਰ, ਗੱਲ ਪਿੱਠ ਪਿੱਛੇ ਹੀ ਮਲ ਗਏ। ਇੱਕ ਵਾਰ ਮੋਟਰ ਚਲਾਉਣ ਵੇਲੇ ਸਟਾਰਟਰ ਨੇ ਮੈਨੂੰ ਫੜ ਲਿਆ। ਮੇਰੇ ਕਰਮਾਂ ਦਾ ਫਿਊਜ਼ ਉੱਡ ਗਿਆ ਤੇ ਸਟਾਰਟਰ ਨੇ ਮੈਨੂੰ ਚਲਾ ਕੇ ਕੰਧ ਨਾਲ ਮਾਰਿਆ। ਹੱਡਾਂ ਤੋਂ ਮਾਸ ਤਾਂ ਪਹਿਲਾਂ ਹੀ ਚੁੰਡਿਆ ਪਿਆ ਸੀ, ਪੱਟ ਕੋਲੋਂ ਹੱਡੀ ਕੜਕ ਕਰ ਗਈ। ਗਹਿਣੇ ਪਿਆ ਅੱਧਾ ਘਰ ਵੇਚ ਕੇ ਇਲਾਜ ਕਰਾਇਆ ਤੇ ਵੱਡਿਆਂ ਤੋਂ ਖਹਿੜਾ ਛਡਾਇਆ। ਮੈਂ ਤਾਂ ਵੱਡਿਆਂ ਨਾਲੋਂ ਹਟ ਗਿਆ, ਪਰ ਭੁੱਕੀ ਮੇਰੇ ਨਾਲ ਪੱਕੀ ਜੁੜ ਗਈ। ਪਰ ਹੁਣ ਤਾਂ ਇਹ ਪਿਆਜੀ ਰੰਗੀਆਂ ਚੱਲਦੀਆਂ ਨੇ। ਇਹ ਲੈ ਇਹਨਾਂ ਦੀ ਵੀ ਸੁਣ ਲਾ। ਮਕੰਦੇ ਨੇ ਪੱਤੇ ਵਿੱਚੋਂ ਇੱਕ ਹੋਰ ਕੱਢ ਲਈ। ਬਿਨਾਂ ਪਾਣੀ ਤੋਂ ਹੀ ਮੂੰਹ ਵਿੱਚ ਪਾਉਂਦਾ ਬੋਲਿਆ, ਸਰਕਾਰ ਕਹਿੰਦੀ ਨਸ਼ੇ ਬੰਦ ਕਰਨੇ ਐ। ਥੋੜੀ ਥੋੜੀ ਭੁੱਕੀ ਵੇਚਣ ਵਾਲੇ ਫੜ ਫੜ ਅੰਦਰ ਕਰਤੇ। ਵੱਡੇ ਬਲੈਕੀਆਂ ਨੂੰ ਕਿਸੇ ਨੇ ਹੱਥ ਨਹੀਂ ਪਾਇਆ। ਤਿੰਨ ਸੌ ਵਾਲੀ ਪੁੜੀ ਪੰਦਰਾਂ ਸੌ ਦੀ ਹੋ ਗਈ। ਮੇਰੇ ਵਰਗੇ ਦੁਹਾਈਆਂ ਦੇਣ। ਉਧਰ ਗੁਰਦੁਆਰੇ ਭਾਈ ਜੀ ਨੇ ਬੋਲਤਾ ਬਈ ਜੇ ਕਿਸੇ ਨੇ ਭੁੱਕੀ ਛੱਡਣੀ ਆ ਤਾਂ ਸਰਕਾਰੀ ਹਸਪਤਾਲ ਵਿੱਚ ਮੁਫਤ ਇਲਾਜ ਹੁੰਦਾ। ਉੱਥੇ ਆਹ ਪਿਆਜੀ ਮੁਫਤ ਮਿਲਣ ਲੱਗ ਪਈਆਂ। ਮਾਤੜ ਭੁੱਕੀ ਛੱਡ ਕੇ ਇਹਨਾਂ ਮਗਰ ਪੈ ਗਏ। ਭੁੱਕੀ ਤਾਂ ਇਹਨਾਂ ਨੇ ਛਡਾਤੀ, ਪਰ ਹੁਣ ਲੱਗਦਾ ਇਹ ਨਹੀਂ ਛੁੱਟਦੀਆਂ। ਮਕੰਦੇ ਨੇ ਪੂਰੇ ਅੰਕੜਿਆਂ ਨਾਲ ਸਥਿਤੀ ਬਿਆਨ ਕਰ ਦਿੱਤੀ।
ਕਿਉਂ ਬਈ ਸਰੀਏ, ਰਲਾਈਏ ਮਸਾਲਾ? ਮਿਸਤਰੀ ਆਉਣ ਵਾਲਾ ਹੈ। ਸਾਥੀ ਮਜ਼ਦੂਰ ਦੀ ਗੱਲਾਂ ਵਿੱਚ ਦਿਲਚਸਪੀ ਘਟ ਗਈ ਸੀ। ਮੇਰਾ ਸਬਰ ਜਵਾਬ ਦੇ ਗਿਆ। ਇੱਕ ਯਾਰ ਆ ਵੀ ਦੱਸ, ਮਕੰਦੇ ਤੋਂ ਸਰੀਆ ਕਿਵੇਂ ਬਣ ਗਿਆ? ਇਹ ਬਾਈ ਜੀ ਮੈਂ ਦੱਸਦਾ, ਸਾਥੀ ਮਜ਼ਦੂਰ ਮੁਸਕਰਾ ਕੇ ਬੋਲਿਆ। ਮਕੰਦੇ ਨੇ ਉਸ ਵੱਲ ਅੱਖਾਂ ਕੱਢੀਆਂ, ਪਰ ਉਹ ਬੋਲ ਹੀ ਪਿਆ। ਇੱਕ ਵਾਰੀ ਅਸੀਂ ਚੌਂਕ 'ਚ ਖੜ੍ਹੇ ਸੀ। ਇੱਕ ਮੋਟਾ ਜਿਹਾ ਸੇਠ ਆਇਆ। ਕਹਿੰਦਾ, ਪੰਜ ਤਕੜੇ ਬੰਦੇ ਚਾਹੀਦੇ ਨੇ, ਗਾਡਰਾਂ ਵਰਗੇ। ਚਾਰ ਤਾਂ ਅਸੀਂ ਵਾਹਵਾ ਸੀ, ਪੰਜਵਾਂ ਇਹ। ਕੋਈ ਹੋਰ ਬੰਦਾ ਮੌਕੇ ਤੇ ਹੈ ਨਹੀਂ ਸੀ। ਇਹ ਵੀ ਮਲਕ ਦੇਣੇ ਸਾਡੇ ਨਾਲ ਤੁਰ ਪਿਆ। ਚੱਲ ਛੱਡ ਯਾਰ, ਗੱਟਾ ਚਕਾ, ਝੇਂਪ ਮੰਨਦਿਆਂ ਮਕੰਦੇ ਨੇ ਉਸ ਨੂੰ ਵਿਚਾਲਿਓਂ ਟੋਕ ਦਿੱਤਾ। ਪਰ ਮੇਰੀ ਰੁਚੀ ਵਧ ਗਈ ਸੀ। ਮੈਂ ਸਾਥੀ ਮਜ਼ਦੂਰ ਨੂੰ ਗੱਲ ਪੂਰੀ ਕਰਨ ਦਾ ਇਸ਼ਾਰਾ ਕਰ ਦਿੱਤਾ। ਮੇਰੀ ਸ਼ਹਿ ਮੰਨਦਾ ਉਹ ਫੇਰ ਬੋਲਿਆ, ਸੇਠ ਇਹਨੂੰ ਕਹਿੰਦਾ, ਤੂੰ ਰਹਿਣ ਦੇ, ਬਾਹਲਾ ਹੀ ਸੁਕੜੂ ਏਂ, ਚਾਰਾਂ ਨਾਲ ਸਾਰ ਲਵਾਂਗੇ। ਤੇ ਇਹ ਬਣਾਸ ਮਾਰ ਕੇ ਕਹਿੰਦਾ, ਸੇਠਾ ਬਾਹਰਲੀ ਦੇਹ ਨਾ ਦੇਖ, ਸਾਡੀ ਤਾਸੀਰ ਸਰੀਏ ਵਰਗੀ ਆ, ਕਿਵੇਂ ਵੱਡੇ ਵੱਡੇ ਲੈਂਟਰ ਖੜ੍ਹਾ ਲੈਂਦਾ ਹੁੰਦਾ ਤਾਂ ਗਾਡਰਾਂ ਨਾਲੋਂ ਪਤਲਾ ਹੀ ਆ। ਮੇਰਾ ਹਾਸਾ ਨਿਕਲ ਗਿਆ। ਫੇਰ ਬਈ ਸੇਠ ਇਹਨੂੰ ਲੈ ਕੇ ਤਾਂ ਨਾ ਗਿਆ, ਪਰ ਇਹਦਾ ਨਾਂ ਜ਼ਰੂਰ ਪੱਕ ਗਿਆ, ਸਰੀਆ। ਮਜ਼ਦੂਰ ਨੇ ਆਪਣੀ ਗੱਲ ਪੂਰੀ ਕਰ ਦਿੱਤੀ। ਮਕੰਦੇ ਵੱਲ ਵੇਖ ਕੇ ਮੇਰੇ ਮੂੰਹੋਂ ਨਿਕਲ ਗਿਆ, ਵਾਹ ਓਏ ਸਰੀਏ। ਉਹ ਸੰਗ ਜਿਹੀ ਮੰਨ ਗਿਆ। ਮਿਸਤਰੀ ਆ ਗਿਆ ਸੀ। ਉਹਨੇ ਆਉਂਦੇ ਹੀ ਮਸਾਲਾ ਰਲਾਉਣ ਦਾ ਹੁਕਮ ਸੁਣਾ ਦਿੱਤਾ। ਬਰੇਤੀ ਦੀ ਢੇਰੀ ਤੋਂ ਭਰਿਆ ਬੱਠਲ ਲਈ ਜਾਂਦੇ ਮਕੰਦੇ ਦੀ ਕੰਡ ਵੱਲ ਮੇਰੀ ਨਜ਼ਰ ਚਲੀ ਗਈ। ਬਿਲਕੁਲ ਘਸ ਚੁੱਕੇ ਪਜਾਮੇ ਵਿੱਚੋਂ ਟਟੀਰੀ ਵਰਗੀਆਂ ਪਤਲੀਆਂ ਲੱਤਾਂ ਸਰੀਏ ਵਰਗੀਆਂ ਹੀ ਲੱਗ ਰਹੀਆਂ ਸਨ। ਮੈਂ ਸੋਚਿਆ, ਸੀ ਤਾਂ ਸਰੀਆ ਹੀ, ਪਰ ਹੁਣ ਜੰਗਾਲ ਲੱਗ ਗਈ ਐ, ਬਹੁਤੀ ਦੇਰ ਨਹੀਂ ਚੱਲਣਾ। ਮੈਨੂੰ ਹੀ ਆਪਦੇ ਦੋਸਤ ਲਈ ਕੁਝ ਸੋਚਣਾ ਪੈਣਾ ਹੈ।